90,000 ਨੂੰ ਠੇਕੇ ਤੇ ਜ਼ਮੀਨ ਲੈ ਕੇ ਕੀ ਬਚਤ ਹੁੰਦੀ ਹੈ, ਕੀ ਪੱਲੇ ਪੈਂਦਾ ਤੇ ਜ਼ਮੀਨ ਦਾ ਠੇਕਾ ਸਹੀ ਕਿੰਨਾ ਹੋਣਾ ਚਾਹੀਦਾ, ਇਹ ਤੁਸੀਂ ਕਮੈਂਟਾਂ 'ਚ ਦੱਸਿਓ ਵੀਡੀਓ ਪੂਰੀ ਦੇਖ ਕੇ। ਜੋ ਤੁਹਾਨੂੰ ਲੱਗਿਆ ਵੀ ਹਾਂ ਵੀ ਕਿੰਨੀ ਕਮਾਈ ਹੈ, ਉਸ ਹਿਸਾਬ ਨਾਲ ਤੁਸੀਂ ਕਮੈਂਟਾਂ 'ਚ ਦੱਸਿਓ ਵੀ ਇੰਨੀ ਵੀ ਠੇਕੇ ਦਾ ਰੇਟ ਇੰਨਾ ਹੋਣਾ ਚਾਹੀਦਾ, 90,000 ਹੋਣਾ ਚਾਹੀਦਾ, 80,000 ਹੋਣਾ ਚਾਹੀਦਾ ਜਾਂ ਲੱਖ ਹੀ ਹੋਣਾ ਚਾਹੀਦਾ। ਤੇ ਹੁਣ ਆਪਣੇ ਮਤਲਬ 90,000 ਤਾਂ ਲਾਇਆ ਕਿਉਂਕਿ ਹੁਣ ਰੇਟ ਆਪਣੇ ਪਿੰਡ ਦੇ ਵਿੱਚ ਜਾਂ ਆਪਣੇ ਏਰੀਏ ਦੇ ਵਿੱਚ 90,000 ਆਮ ਰੇਟ ਚੱਲ ਰਿਹਾ। ਹੁਣ ਸਭ ਤੋਂ ਪਹਿਲਾਂ ਆਪਾਂ ਝੋਨੇ ਦੀ ਗੱਲ ਕਰ ਲਈਏ, ਝੋਨੇ ਦੇ ਖਰਚੇ ਵਗੈਰਾ ਕਿੰਨੇ ਆਉਂਦੇ ਆ, ਕਮਾਈ ਕਿੰਨੀ ਹੁੰਦੀ ਹੈ। ਝੋਨੇ ਦਾ ਸਭ ਤੋਂ ਪਹਿਲਾਂ ਖਰਚਾ ਹੁੰਦਾ ਜਿਹੜਾ ਇੱਕ ਕਿੱਲੇ ਮਗਰ ਦੱਸਿਆ ਆਪਣੇ, ਇੱਕ ਕਿੱਲੇ ਦੀ ਕਮਾਈ ਸੀ, ਇੱਕ ਕਿੱਲੇ ਠੇਕਾ ਲਾਇਆ ਆਪਾਂ 90,000। ਸਭ ਤੋਂ ਪਹਿਲਾਂ ਆਪਾਂ ਗੱਲ ਕਰ ਲਈ ਵੀ ਪਨੀਰੀ ਦੀ 500 ਰੁਪਏ ਦਾ ਬੀਜ ਪੈਂਦਾ ਇੱਕ ਪਨੀਰੀ ਦਾ ਵਿੱਚ, ਤੇ ਵਹਾਈ ਆ ਗਈ, ਕੱਦੂ ਆ ਗਿਆ, ਲਵਾਈ ਆ ਗਈ, ਸਾਰੀ ਖਰਚੇ ਇਕੱਠੇ ਜੋੜੇ ਹੋਏ ਆ। 6000 ਰੁਪਏ ਖਰਚੇ ਜੋੜੇ ਹੋਏ ਆ ਇਹਦੇ ਵਿੱਚ। ਐਂ ਲਾ ਲਓ ਵੀ 4000 ਤੋਂ ਲੈ ਕੇ 4500 ਤੱਕ ਜਿਹੜੀ ਲਵਾਈ ਹੋ ਗਈ ਜੀਰੀ ਝੋਨਾ ਲਵਾਈ ਦੀ। ਉਹ ਬਾਕੀ ਅਲੱਗ-ਅਲੱਗ ਚੱਲਦੀ ਆ ਆਪਦੇ ਏਰੀਏ 'ਚ, ਉਹ ਤੁਸੀਂ ਆਪਦੇ ਹਿਸਾਬ ਨਾਲ ਵੀ ਲਾ ਸਕਦੇ ਹੋ, ਪਰ ਇਦੋਂ ਵੱਧ ਤਾਂ ਕਿਤੇ ਹੋ ਨਹੀਂ ਸਕਦੀ। 4500 ਲਾਈ ਹੋਈ ਹੈ, 4500 ਤੋਂ ਵੱਧ ਮੈਂ ਕਹਿੰਦਾ ਕਿਤੇ ਹੋ ਨਹੀਂ ਸਕਦੀ ਇਹ। ਤੇ ਹੁਣ ਬਾਕੀ ਉਦੋਂ ਬਾਅਦ ਆ ਗਿਆ ਜਿਹੜੀਆਂ ਰੇਹਾਂ ਆ ਗਈਆਂ, ਸਪਰੇਹਾਂ ਆ ਗਈਆਂ, ਦਿਹਾੜੀਆਂ ਆ ਗਈਆਂ, ਇਹਦੇ ਵਿੱਚ ਇੱਕ ਦੋ ਦਿਹਾੜੀਆਂ, ਤਿੰਨ ਦਿਹਾੜੀਆਂ ਲਾ ਲਓ, ਇਹ ਟੋਟਲ ਖਰਚਾ ਆ ਗਿਆ 8000 ਰੁਪਈਆ। ਰੇਹਾਂ ਸਪਰੇਹਾਂ ਕਿਤੇ ਵੱਧ ਵੀ ਆ ਸਕਦਾ ਖਰਚਾ, ਤੇ ਬਾਕੀ ਤੁਸੀਂ ਝੋਨਾ ਕਿਹੜਾ ਲਾਇਆ ਉਹਦੇ ਹਿਸਾਬ ਨਾਲ ਵੀ ਹੁੰਦਾ ਇਹ। ਹੁਣ ਉਹ ਤੋਂ ਬਾਅਦ ਕੰਬਾਈਨ ਦਾ ਤੇ ਟਰੈਕਟਰ ਦਾ ਖਰਚਾ। ਕੰਬਾਈਨ ਦਾ ਖਰਚਾ ਜਿਵੇਂ 1500 ਲਾ ਲਓ, ਬਾਕੀ ਟਰੈਕਟਰ ਦਾ ਖਰਚਾ 500 ਰੁਪਈਆ ਲਾ ਲਓ ਗੇੜਾ ਗੂੜੇ ਲਾਉਣ ਦਾ, ਉਹ ਖਰਚੇ ਆ ਗਏ। ਇਹ 2000 ਖਰਚੇ ਆਪਣੇ ਲਾਏ ਹੋਏ ਨੇ, ਜੋੜੇ ਹੋਏ ਨੇ। ਉਹ ਤੋਂ ਬਾਅਦ ਜਿਹੜਾ ਆਪਾਂ 2500 ਰੁਪਈਆ ਲਾਇਆ ਹੋਇਆ, ਇਹ ਫੁਟਕਲ ਖਰਚੇ ਆ ਗਏ, ਮਤਲਬ ਜਿਹੜੇ ਕੋਈ ਮੋਟਰਸਾਈਕਲ ਤੇ ਗੇੜਾ ਗੂੜਾ ਵੱਜਦਾ, ਕੋਈ ਮੋਟਰ ਦਾ ਥੋੜਾ ਮੋਟਾ ਕੰਮ ਆ ਗਿਆ, ਮੋਟਰ ਦੇ ਕੰਮ ਆਪਾਂ ਸਾਰੇ ਕਿੱਲਿਆਂ ਦੇ ਵੰਡਾਂਗੇ, ਇੱਕ ਕਿੱਲੇ ਮਗਰ ਨਹੀਂ ਆਪਾਂ ਵੰਡ ਸਕਦੇ, ਤਾਂ ਕਰਕੇ ਮੋਟਰ ਦਾ ਖਰਚਾ ਥੋੜਾ ਲਾਇਆ ਹੋਇਆ, ਬਾਕੀ ਫਾਲਤੂ ਖਰਚੇ ਲਾਏ ਹੋਏ ਨੇ 2500 ਰੁਪਈਆ। ਤੇ ਝਾੜ ਘੱਟੋ ਘੱਟ ਵੀ ਇੰਨਾ ਝਾੜ ਤਾਂ ਆਉਂਦੀ ਆਉਂਦਾ, 32 ਕੁਇੰਟਲ ਝਾੜ ਆਉਂਦੀ ਆਉਂਦਾ। 32 ਕੁਇੰਟਲ ਝਾੜ ਦੇ ਹਿਸਾਬ ਨਾਲ ਆਪਾਂ ਨੇ 71,000 ਰੁਪਈਆ ਇੱਕ ਕਿੱਲੇ ਮਗਰ ਝੋਨਾ ਬਣਾਇਆ ਹੋਇਆ, 71,000 ਰੁਪਈਆ, ਤੇ ਖਰਚੇ ਇਹਦੇ ਮਗਰ ਆ ਗਏ 19,000 ਰੁਪਈਆ। ਇਹ ਕਮਾਈ ਹੋ ਗਈ ਝੋਨੇ ਦੀ, ਇਹ ਖਰਚੇ ਹੋ ਗਏ। ਹੁਣ ਉਹ ਤੋਂ ਬਾਅਦ ਕਣਕ ਤੇ ਆਈਏ ਆਪਾਂ। ਕਣਕ ਦਾ ਬੀਜ ਪੈਂਦਾ 1500 ਦਾ, ਜੇਕਰ ਆਪਾਂ ਥੈਲੀ ਵਾਲਾ ਲੈ ਕੇ ਆਈਏ 1500 ਦਾ ਹੁੰਦਾ ਆਪਣਾ ਬੀਜ ਉਹ। ਤੇ ਉਹ ਤੋਂ ਬਾਅਦ ਜਿਹੜੀ ਬਿਜਾਈ ਹੁੰਦੀ ਹੈ 2000 ਰੁਪਏ ਲਾਈ ਹੋਈ ਹੈ, ਸੁਪਰ ਸੀਡਰ ਵਾਲੀ ਲਾਈ ਹੋਈ ਹੈ, ਕਿਉਂਕਿ ਜ਼ਿਆਦਾ ਬਿਜਾਈ ਸੁਪਰ ਸੀਡਰ ਨਾਲ ਹੁੰਦੀ ਹੈ। DAP ਤੇ ਯੂਰੀਆ ਦਾ ਖਰਚਾ ਆ ਗਿਆ 2350 ਰੁਪਏ, ਚਾਰ ਬੋਰੀਆਂ ਯੂਰੀਆ ਤੇ ਲਾਈਆਂ ਹੋਈਆਂ ਨੇ। ਤੇ ਰੇਹਾਂ ਸਪਰੇਹਾਂ ਦਾ ਖਰਚਾ ਆ ਗਿਆ ਹੋਰ 1000 ਰੁਪਈਆ, ਇਹ ਵੀ ਆਪਾਂ ਇਕੱਠਾ ਲਾਤਾ ਰੇਹ ਦਾ ਸਪਰੇਅ ਦਾ, ਮਤਲਬ ਕਿ ਇਹ 1000 ਰੁਪਈਆ ਇਕੱਠਾ ਲਾਤਾ। ਉਦੋਂ ਬਾਅਦ ਹੁੰਦੀਆਂ ਨੇ ਜਿਹੜੀਆਂ ਇਹ ਯੂਰੀਆ ਆਪਾਂ ਇਹਦੇ ਵਿੱਚ ਵੀ ਲਾਤੀ, ਇਹ ਦੂਜੇ ਖਰਚਾ ਜਿਹੜੇ ਆਪਣੇ ਹੋਰ ਸਪਰੇਹਾਂ ਹੁੰਦੀਆਂ ਨੇ, ਕੋਈ ਗਰੋਥ ਵਾਸਤੇ ਬੂਸਟਰ ਜਿਹੜੇ ਆਪਾਂ ਪਾਉਂਦੇ ਆ। ਉਹਦੇ ਬਾਅਦ ਕੰਬਾਈਨ ਤੇ ਟਰੈਕਟਰ ਦਾ ਖਰਚਾ ਆਪਾਂ ਉਨਾ ਹੀ ਲਾਤਾ ਸਾਮਾਂ ਹੀ, ਥੋੜਾ ਮੋਟਾ ਲਾ ਲਓ ਵੀ ਵਢਾਈ ਘੱਟ ਹੋਣੀ ਕਣਕ ਦੀ, ਪਰ 2000 ਹੀ ਲਾਤਾ ਇਹ ਆਪਾਂ ਨੇ। ਤੂੜੀ ਬਣਵਾਈ 2500 ਰੁਪਏ ਲਾਤੀ ਆਪਾਂ ਨੇ, ਤੇ ਦੋ ਟਰਾਲੀਆਂ, ਜੇਕਰ ਦੋ ਕੁ ਟਰਾਲੀਆਂ ਹੁੰਦੀਆਂ ਨੇ, 2500 ਰੁਪਏ ਆਪਾਂ ਤੂੜੀ ਬਣਵਾਈ ਲਾਤੀ। ਝਾੜ 22 ਕੁਇੰਟਲ ਕਣਕ ਦਾ ਘੱਟੋ ਘੱਟ ਆਉਂਦੀ ਆਉਂਦਾ, ਤੇ ਝਾੜ ਦਾ ਆਪਾਂ ਲਾਇਆ ਹੋਇਆ 22 ਕੁਇੰਟਲ ਤੇ 50,000 ਦੀ ਕਣਕ ਦੜਾ ਲਾਇਆ ਹੋਇਆ, 50,000 ਦਾ ਕਿੱਲੇ ਮਗਰ ਪਈ ਜਾਂਦਾ ਵੀ ਨਿਕਲ ਆਉਂਦੀ ਐ ਇੰਨੀ ਕਣਕ। ਤੂੜੀ ਪਹਿਲਾਂ ਵੱਧ ਰੇਟ ਸੀ ਤੂੜੀ ਦਾ, 7000 ਦੀ ਆਪਾਂ ਇਸ ਵਾਰ ਲਾਈ ਹੋਈ ਹੈ। ਪਹਿਲਾਂ ਐ ਸੀ ਵੀ 10,000 ਦੀ ਤੂੜੀ ਘੱਟੋ ਘੱਟ ਹੁੰਦੀ ਹੁੰਦੀ ਜ਼ਮੀਨ ਚੋਂ, ਝਾੜ ਨਹੀਂ ਕਰਦਾ, ਮਤਲਬ ਘਟਿਆ, ਮਤਲਬ ਰੇਟ ਘਟ ਗਿਆ ਤੂੜੀ ਦਾ, ਤਾਂ ਕਰਕੇ 7000 ਰੁਪਏ ਲਾਇਆ ਹੋਇਆ। ਹੁਣ ਕਣਕ ਦੇ ਖਰਚੇ ਆ ਗਏ 11,350 ਰੁਪਈਆ ਤੇ ਇਹਦੀ ਕਮਾਈ ਆ ਹੋ ਗਈ, 50,000 ਆ ਹੋ ਗਿਆ, 7000 ਆ ਹੋ ਗਿਆ, ਖਰਚੇ 11,350 ਹੋ ਗਏ। ਹੁਣ ਬਚਤ ਕਿੰਨੀ ਹੋਈ ਟੋਟਲ? ਆਪਾਂ ਖਰਚੇ ਵਗੈਰਾ ਕੱਢ ਕੇ ਵਿਆਜ ਵਗੈਰਾ ਲਾ ਕੇ ਦੱਸਦੇ ਹਾਂ। 90,000 ਦਾ ਠੇਕਾ ਸੀਗਾ, 19,000 ਝੋਨੇ ਦੇ ਖਰਚੇ ਆ ਗਏ ਸੀਗੇ, 8000 ਰੁਪਏ ਵਿਆਜ ਲਾਇਆ ਆਪਾਂ 6 ਮਹੀਨਿਆਂ ਦਾ, ਸਾਲ ਦਾ ਵਿਆਜ ਨਹੀਂ ਇਹਦੇ ਵਿੱਚ ਲੱਗਦਾ ਹੁੰਦਾ, ਤੇ 11,350 ਰੁਪਏ ਇਹਦੇ ਖਰਚੇ, ਕਣਕ ਦੇ ਖਰਚੇ ਆ ਗਏ। ਹੁਣ ਇਹਦੇ ਮਤਲਬ ਖਰਚੇ ਬਣ ਗਏ 1,20,350 ਤੇ ਕਮਾਈ ਹੋਈ ਹੈ ਕਿੰਨੀ? ਇੱਕ ਤਾਂ 71,000 ਇਹ ਜੋੜ ਲਓ, 50,000 ਇਹ ਜੋੜ ਲਓ, 7000 ਇਹ ਜੋੜ ਲਓ, ਕਮਾਈ ਹੋ ਗਈ 1,28,000। ਇਹ ਕਮਾਈ ਹੋ ਗਈ ਕਮਾਈ 7650 ਰੁਪਏ। ਇਹ ਆਪਣੀ ਕਮਾਈ ਨਿਕਲੇ ਇੱਕ ਕਿੱਲੇ ਦੇ ਪਿੱਛੇ। ਬਾਕੀ ਮੌਸਮ ਦੇ ਹਿਸਾਬ ਨਾਲ ਹੈ, ਕੀ ਪਤਾ ਇਹ ਵੀ ਨਾ ਨਿਕਲੇ, ਇੰਨਾ ਘੱਟ ਹੀ ਪੈ ਜੇ, ਹੋ ਸਕਦਾ, ਪਰ ਇੰਨੀ ਕਮਾਈ ਘੱਟੋ ਘੱਟ ਹੁੰਦੀ ਹੁੰਦੀ ਜੇਕਰ ਫਸਲ ਆਪਣੀ ਵਧੀਆ ਹੋਵੇ, ਇਦੋਂ ਵੱਧ ਵੀ ਹੋ ਸਕਦੀ ਹੈ। ਬਾਕੀ ਹੁਣ ਤੁਸੀਂ ਦੱਸੋ ਵੀ ਆਪਣੀ ਜ਼ਮੀਨ ਦਾ ਠੇਕਾ ਕਿੰਨਾ ਹੋਣਾ ਚਾਹੀਦਾ? 90,000 ਹੋਣਾ ਚਾਹੀਦਾ ਜਾਂ ਇਦੋਂ ਵੀ ਘੱਟ ਹੋਣਾ ਚਾਹੀਦਾ, 60,000 ਹੋਣਾ ਚਾਹੀਦਾ ਜਾਂ ਇਦੋਂ ਵੱਧ ਵੀ ਹੋਣਾ ਚਾਹੀਦਾ?